ਇਸ ਵੇਲੇ ਮੌਜੂਦ ਹੈ ਜੀ ਪਿੰਡ ਠੱਠਾ, ਇੱਕ ਪਰਸਨੈਲਿਟੀ ਬੈਠੀ ਹੋਈ ਹੈ ਸਾਡੇ ਨਾਲ, ਯੰਗਸਟਰ ਨਵਕਮਲ ਸਿੰਘ ਸੰਧੂ, ਬੀਜੇਪੀ ਦੇ ਮੰਡਲ ਉਪ ਪ੍ਰਧਾਨ ਨੇ। ਆਪਾਂ ਇਹਨਾਂ ਨਾਲ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਤਾਂ ਡਾਕਟਰ ਸਾਹਿਬ, ਸੰਧੂ ਸਾਹਿਬ, ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ।
ਸਤਿ ਸ਼੍ਰੀ ਅਕਾਲ।
ਸੰਧੂ ਸਾਹਿਬ, ਤੁਸੀਂ ਯੰਗਸਟਰ ਹੋ, ਇੱਕ ਚੰਗੇ ਅਹੁਦੇ ਤੇ ਵੀ ਹੋ ਔਰ ਰੂਲਿੰਗ ਪਾਰਟੀ, ਸੈਂਟਰ ਪਾਰਟੀ ਨਾਲ ਸੰਪਰਕ ਰੱਖਦੇ ਹੋ, ਤੇ ਸਰ ਦਿੱਲੀ ਦੀ ਜਿਹੜੀ ਇਲੈਕਸ਼ਨ ਆਈ ਹੋਈ ਹੈ ਡਾਕਟਰ ਸਾਹਿਬ, ਕਿਵੇਂ ਵੇਖਦੇ ਹੋ ਤੇ ਕਿੱਥੇ?
ਫਿਰ ਦਿੱਲੀ ਦੀ ਇਲੈਕਸ਼ਨ ਦੇ ਵਿੱਚ ਆਪਾਂ ਦੇਖ ਹੀ ਰਹੇ ਹਾਂ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਰਹੀ ਆ, ਇਹਦੇ ਵਿੱਚ ਕਿੰਨੇ ਘੁਟਾਲੇ ਹੋਏ ਨੇ।
ਜੀ।
ਸ਼ਰਾਬ ਘੁਟਾਲਾ, ਸੜਕ ਘੁਟਾਲਾ, ਹਰ ਚੀਜ਼ 'ਚ ਘੁਟਾਲਾ ਹੋਇਆ ਹੀ ਆ।
ਜੀ, ਸ਼ੀਸ਼ ਮਹਿਲ।
ਤੇ ਕੋਈ ਬਿਲਕੁਲ ਜੀ, ਜਿੱਥੇ ਕਿ ਜਿਹੜਾ ਬੰਦਾ ਕਹਿੰਦਾ ਸੀ ਕਿ ਮੈਂ ਕੋਈ ਸਿਕਿਉਰਿਟੀ ਨਹੀਂ ਲੈਣੀ ਜਾਂ ਮੈਂ ਤਨਖਾਹ ਨਹੀਂ ਲੈਣੀ, ਅੱਜ ਉਹ ਕਰੋੜਾਂ ਰੁਪਈਆ ਦੇ ਘਰ 'ਚ ਰਹਿ ਰਿਹਾ।
ਜੀ। ਜੀ।
ਜਿਹੜਾ ਕਹਿੰਦਾ ਸੀ ਮੈਂ ਆਮ ਘਰ ਤੋਂ ਹਾਂ, ਜੇਕਰ ਆਮ ਘਰ ਵਾਲੇ ਹੀ ਕਰੋੜਾਂ ਦੇ ਘਰਾਂ 'ਚ ਰਹਿ ਰਹੇ ਨੇ ਤਾਂ ਫਿਰ ਤਗੜੇ ਕਿਹੜੇ ਨੇ ਫਿਰ?
ਜੀ। ਜੀ।
ਸੋ ਸਰਕਾਰਾਂ ਸਾਰੀਆਂ ਦੇਖ ਲਈਆਂ ਨੇ, ਦਿੱਲੀ ਸ ਦਿੱਲੀ ਦੇ ਲੋਕਾਂ ਨੇ ਵੀ, ਪੰਜਾਬ ਦੇ ਲੋਕਾਂ ਵੀ।
ਜੀ।
ਹੁਣ ਸਾਰਿਆਂ ਦਾ ਇਹੀ ਧਿਆਨ ਹੈ ਕਿ ਆਪਾਂ ਇੱਕ ਵਾਰ ਬੀਜੇਪੀ ਨੂੰ ਦੇਖਣਾ।
ਠੀਕ ਹੈ।
ਸੋ ਸੈਂਟਰ ਦੇ ਵਿੱਚ ਵੀ ਆਪਾਂ ਦੇਖ ਰਹੇ ਹਾਂ ਕਿ ਜਦੋਂ ਤੋਂ ਬੀਜੇਪੀ ਦੀ ਸਰਕਾਰ ਆਈ ਆ, ਸਾਡੇ ਦੇਸ਼ ਦੀ ਜਿਹੜੀ ਕਿ ਜੀ ਡੀ ਪੀ ਇੱਕ ਸੌ ਇੱਕੀ ਨੰਬਰ 'ਤੇ ਸੀਗੀ, ਅੱਜ ਉਹ ਪੰਜਵੇਂ ਨੰਬਰ 'ਤੇ ਆ ਗਈ ਆ, ਜਿਹੜੀ ਕਿ ਜਾ ਹੀ ਰਹੀ ਹੈ ਉੱਪਰ, ਕੁਛ ਟਾਈਮ ਤੱਕ ਤੀਸਰੇ ਨੰਬਰ 'ਤੇ ਵੀ ਜਾ ਸਕਦੀ ਆ।
ਜੀ। ਅੱਛਾ ਜੀ। ਠੀਕ ਹੈ। ਅੱਛਾ ਜੀ।
ਸੋ ਇਸ ਕਰਕੇ ਬਾਕੀ ਦਿੱਲੀ ਵਾਲਿਆਂ ਦਾ ਤਾਂ ਧਿਆਨ ਬੀਜੇਪੀ ਵੱਲ ਹੀ ਆ। ਸੋ ਇਸ ਵਾਰੀ ਅਸੀਂ ਬਹੁਮਤ ਦੇ ਨਾਲ ਹੀ ਦਿੱਲੀ।
ਅੱਛਾ ਜੀ। ਤੇ ਤੁਸੀਂ ਆਪਣੀ ਪਾਰਟੀ ਨੂੰ ਦਿੱਲੀ ਦੇ ਵਿੱਚ ਕਿਵੇਂ ਵੇਖਦੇ ਹੋ?
ਇੰਡੀਆ ਅਲਾਇੰਸ ਜਾਂ ਕਾਂਗਰਸ ਦਾ ਕੰਪੀਟੀਟਰ ਠੀਕ ਆ, ਬਾਕੀ ਆਮ ਆਦਮੀ ਪਾਰਟੀ ਤਾਂ ਬਿਲਕੁਲ ਖਤਮ ਹੋ ਚੁੱਕੀ ਆ, ਕਿਉਂਕਿ ਉੱਥੋਂ ਦੀ ਜਨਤਾ ਨੂੰ ਵੀ ਪਤਾ ਲੱਗ ਗਿਆ ਕਿ ਇਹਨਾਂ ਨੇ ਸਿਰਫ ਘੁਟਾਲੇ ਕੀਤੇ ਨੇ, ਪੈਸੇ ਖਾਧੇ ਨੇ ਅਤੇ ਆਪਣੇ ਘਰ ਭਰੇ ਨੇ।
ਠੀਕ। ਜੀ।
ਇਹਨਾਂ ਦੇ ਸਾਰੇ ਮੰਤਰੀ ਹੀ ਤਕਰੀਬਨ ਕਿਸੇ ਨਾ ਕਿਸੇ ਘੁਟਾਲੇ 'ਚ ਇਨਵੋਲਵ ਨੇ ਅਤੇ ਸਾਰੇ ਜੇਲ੍ਹਾਂ 'ਚ ਬੈਠੇ ਹੋਏ ਨੇ, ਸਭ ਜ਼ਮਾਨਤ 'ਤੇ ਆਏ ਹੋਏ ਨੇ। ਜਿੰਨੇ ਵੀ ਇਹ ਕਿਵੇਂ ਕੁਛ ਕਰਨਗੇ ਜਿਹੜੇ ਪਹਿਲਾਂ ਹੀ ਘੁਟਾਲਿਆਂ 'ਚ ਫਸੇ ਨੇ।
ਤੇ ਜੇ ਤੁਸੀਂ ਆਉਂਦੇ ਦਿੱਲੀ ਦੇ ਵਿੱਚ, ਕੋਈ ਸੋਚਿਆ ਕਿ ਪਲਾਨ ਕਿਵੇਂ ਬਣਾਓਗੇ ਦਿੱਲੀ ਨੂੰ, ਕਿਹੋ ਜਿਹੀ ਬਣਾਓਗੇ?
ਦੇਖੋ ਜੀ, ਦਿੱਲੀ ਸਭ ਤੋਂ ਪਹਿਲਾਂ ਤਾਂ ਇਹ ਹੈ ਕਿ ਉਹ ਇੱਕ ਸਾਡੇ ਦੇਸ਼ ਦੀ ਰਾਜਧਾਨੀ ਹੈ।
ਜੀ।
ਠੀਕ ਹੈ ਜੀ, ਬਿਲਕੁਲ ਜੀ।
ਕੈਪੀਟਲ ਆਫ ਇੰਡੀਆ।
ਜੇਕਰ ਉਹੀ ਸੇਫ ਡਿਵੈਲਪਮੈਂਟ ਨਹੀਂ ਹੋਏਗੀ ਉੱਥੇ, ਤਾਂ ਸਾਰੇ ਦੇਸ਼ 'ਚ ਨਹੀਂ ਹੋ ਸਕਦੀ, ਕਿਉਂਕਿ ਜਿੰਨੇ ਵੀ ਕੋਈ ਵੀ ਫੋਰਨਰ ਆਉਂਦਾ ਜਾਂ ਕੋਈ ਵੀ ਆਉਂਦਾ, ਉਹ ਦਿੱਲੀ ਆਉਂਦਾ।
ਜੀ। ਅੱਛਾ ਜੀ। ਜੀ ਬਿਲਕੁਲ।
ਠੀਕ ਹੈ ਜੀ। ਇਸ ਕਰਕੇ ਦਿੱਲੀ ਨੂੰ ਹੀ ਦੇਖੋ, ਸਭ ਤੋਂ ਪਹਿਲਾਂ ਤਾਂ ਦਿੱਲੀ ਕੀ ਕੋਈ ਸਾਡਾ ਦੇਸ਼ ਆ, ਸਭ ਤੋਂ ਪਹਿਲਾਂ ਤਾਂ ਕਰਪਟ ਫਰੀ ਹੋਣਾ ਚਾਹੀਦਾ, ਕਰਪਸ਼ਨ ਬਿਲਕੁਲ ਖਤਮ ਹੋਵੇ, ਫਿਰ ਹੀ ਦੇਸ਼ ਦੀ ਤਰੱਕੀ ਹੋਏਗੀ।
ਜੀ। ਸਰ, ਕਰਪਸ਼ਨ ਤੇ ਤੇ ਸਰਕਾਰ ਆਈ ਸੀ, ਕਰਪਸ਼ਨ ਦਾ ਹੀ ਕਹਿ ਕੇ ਤੇ ਸਰਕਾਰ ਆਈ ਸੀ।
ਪਰ ਇਹਨਾਂ ਉਦੋਂ ਵੱਧ ਕਰਤੀ।
ਚਲੋ।
ਦੇਖੋ, ਸਭ ਤੋਂ ਕਰਪਸ਼ਨ ਹੀ ਇਹਨਾਂ ਕੀਤੀ ਹੈ।
ਚਲੋ ਅਸੀਂ ਤੁਹਾਡੀ ਸਰਕਾਰ ਦੀ ਗੱਲ ਕਰ ਰਹੇ ਹਾਂ, ਆਪਾਂ ਉਹਦੀ ਕਰਦੇ ਹਾਂ।
ਹਾਂਜੀ, ਤੇ ਜੋ ਦਿੱਲੀ ਦੀ ਜਨਤਾ ਨੂੰ ਫੈਸਲਾ ਦਊਗੀ, ਸਿਰ ਮੱਥੇ ਪ੍ਰਵਾਨ ਕਰਾਂਗੇ।
ਤੋਂ ਪਹਿਲਾਂ ਲੋਕੀ ਗਰਾਊਂਡ ਬਣਾਉਣ ਲੱਗ ਪੈਂਦੇ ਆ, ਤੇ ਉਸ ਸੰਬੰਧੀ ਫਿਰ ਸਤਾਈ ਦੇ ਵਿੱਚ ਕਰਵਾਉਂਦੇ ਜੀ ਡਬਲ ਇੰਜਨ ਦੀ ਸਰਕਾਰ ਤੇ ਕਦੀ ਟ੍ਰਿਪਲ ਇੰਜਨ ਦੀ ਸਰਕਾਰ, ਉਹਦੇ ਬਾਰੇ ਕੀ ਕਹਿੰਦੇ ਹੋ?
ਬਿਲਕੁਲ ਜੀ, ਬਿਲਕੁਲ। ਦੇਖੋ ਜੀ, ਸਤਾਈ ਦੇ ਵਿੱਚ ਬੀਜੇਪੀ ਦੀ ਸਰਕਾਰ ਹੀ ਆਏਗੀ,
ਅੱਛਾ ਜੀ।
ਕਿਉਂਕਿ ਪੰਜਾਬ ਦੇ ਲੋਕਾਂ ਨੇ ਅਕਾਲੀ ਦਲ ਵੀ ਦੇਖ ਲਿਆ, ਕਾਂਗਰਸ ਵੀ ਦੇਖ ਲਿਆ ਅਤੇ ਆਮ ਆਦਮੀ ਪਾਰਟੀ ਵੀ ਹੁਣ ਦੇਖ ਲਈ ਆ।
ਠੀਕ ਹੈ ਜੀ। ਅੱਛਾ ਜੀ।
ਸੋ ਬਾਕੀ ਸਰਕਾਰਾਂ 'ਚ ਤਾਂ ਪੰਜਾਬ ਦਾ ਬੇੜਾ ਗਰਕ ਹੋਇਆ ਹੀ ਸੀਗਾ, ਪਰ ਹੁਣ ਜਿਹੜਾ ਤਿੰਨਾਂ ਸਾਲਾਂ ਦੇ ਵਿੱਚ ਜਿਹੜਾ ਬੇੜਾ ਗਰਕ ਹੋਇਆ ਉਹ ਬਹੁਤ ਜ਼ਿਆਦਾ ਹੋ ਗਿਆ।
ਠੀਕ ਹੈ ਜੀ। ਠੀਕ ਹੈ ਜੀ।
ਪੰਜਾਬ ਨੂੰ ਕੋਈ ਵੀਹ ਸਾਲ ਹੀ ਪਿੱਛੇ ਲੈ ਗਏ ਨੇ। ਅੱਜ ਹ
ਤੇ ਡਾਕਟਰ ਸਾਹਿਬ, ਅਕਾਲੀ ਦਲ ਦਾ ਕਮਬੈਕ ਬਾਰੇ ਕੁਛ ਵੇਖਦੇ ਹੋ?
ਅਕਾਲੀ ਦਲ ਦਾ ਕੁਛ ਚੱਲ ਰਿਹਾ ਆ, ਦੇਖਦੇ ਹਾਂ ਕੀ ਹੁੰਦਾ ਆ।
ਠੀਕ ਹੈ ਜੀ। ਅੱਛਾ ਜੀ।
ਬਾਕੀ ਅੱਜ ਹਰ ਡੇਲੀ ਹਰ ਸੜਕ 'ਤੇ ਕੋਈ ਨਾ ਕੋਈ ਹਾਦਸਾ ਹੋ ਰਿਹਾ, ਜਿਹਦੇ ਵਿੱਚ ਕਿ ਲੁੱਟਾਂ ਖੋਹਾਂ ਨੇ,
ਹਾਂਜੀ। ਜੀ। ਜੀ।
ਕੋਈ ਵੀ ਬੰਦਾ ਸੇਫ ਨਹੀਂ ਹੈ।
ਜੀ।
ਅੱਜ ਤੋਂ ਕੋਈ ਆਪਾਂ ਜੇ ਪੰਦਰਾਂ ਸਾਲ ਪਿੱਛੇ ਚੱਲ ਜਾਈਏ ਤਾਂ ਇਹ ਹੁੰਦਾ ਸੀ ਕਿ ਕੋਈ ਰਾਤ ਨੂੰ ਨਿਕਲਦਾ ਸੀ, ਉਹ ਡਰਦਾ ਸੀਗਾ ਕਿ ਮੈਂ ਜਾ ਰਿਹਾ ਤਾਂ ਮੈਨੂੰ ਕੋਈ ਲੁੱਟ ਨਾ ਲਏ।
ਜੀ। ਜੀ। ਅੱਛਾ ਜੀ।
ਪਰ ਹੁਣ ਤਾਂ ਲੋਕ ਦਿਨੇ ਡਰਨ ਜਾਣ ਤੋਂ ਵੀ ਡਰਦੇ ਨੇ।
ਜੀ, ਸਹੀ ਗੱਲ।
ਅੱਜ ਦਿਨ ਦਿਹਾੜੇ ਸ਼ਰੇਆਮ ਲੁੱਟਿਆ ਜਾ ਰਿਹਾ, ਸ਼ਰੇਆਮ ਕਤਲ ਹੋ ਰਹੇ ਨੇ।
ਜੀ। ਆ ਹੁਣੇ ਤੁਸੀਂ ਪ੍ਰਸ਼ਾਸਨ ਦਾ ਵੇਖ ਸਕਦੇ ਹੋ, ਗ੍ਰਨੇਡ ਹਮਲੇ ਪੁਲਿਸ ਸਟੇਸ਼ਨ ਦੇ ਉੱਪਰ।
ਬਿਲਕੁਲ ਜੀ, ਜੇ ਪੰਜਾਬ ਪੁਲਿਸ ਹੀ ਸੇਫ ਨਹੀਂ ਆ ਤਾਂ ਆਮ ਲੋਕ ਕਿੱਥੋਂ ਸੇਫ ਹੋ ਜਾਣਗੇ?
ਠੀਕ ਹੈ ਜੀ।
ਮੈਂ ਅੰਮ੍ਰਿਤਸਰ ਜਾਂਦਾ, ਸਾਡੇ ਲਾਗੇ ਸੀ ਬਲੋਕ ਚੌਂਕੀ ਆ, ਮੈਂ ਉਹਨੂੰ ਇੱਕ ਆਰਮੀ ਦੀ ਛਾਉਣੀ ਵਾਂਗੂ ਕੀਤਾ ਗਿਆ,
ਜੀ। ਅੱਛਾ ਜੀ। ਜੀ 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 ਬਿਲਕੁਲ।
ਜਿੱਦਾਂ ਕਿ ਇੱਕ ਤਰਪਾਲਾਂ ਲਾ ਕੇ ਉਹਨੂੰ, ਜਿੱਦਾਂ ਹਰੀਆਂ ਤਰਪਾਲਾਂ ਹੁੰਦੀਆਂ, ਉਹ ਲਾ ਕੇ ਉਹਨੂੰ ਕਵਰ ਕੀਤਾ ਆ, ਬਾਹਰ ਬੈਰੀਕੇਡਿੰਗ ਕੀਤੀ ਹੋਈ ਆ।
ਅੱਛਾ ਜੀ। ਅੱਛਾ ਜੀ। ਅੱਛਾ ਅੱਛਾ, ਮਤਲਬ ਡਾਕਟਰ ਸਾਹਿਬ, ਤੁਹਾਡਾ ਕਹਿਣ ਦਾ ਭਾਵ ਕਿ ਲਾਅ ਐਂਡ ਆਰਡਰ ਦੀ ਹਾਲਤ ਗੰਭੀਰ ਹੋਈ ਆ, ਤੇ ਕੋਈ ਕਾਰਨ ਦੇਖਦੇ ਹੋ ਕਿ ਕਿਉਂ ਖਤਮ ਹੋਈ ਹੈ ਇਸ ਵੇਲੇ?
ਬਿਲਕੁਲ ਖਤਮ ਹੀ ਹੋ ਗਈ। ਦੇਖੋ ਜੀ, ਸਭ ਤੋਂ ਪਹਿਲਾਂ ਸਰਕਾਰ
ਅੱਛਾ ਜੀ।
ਸਰਕਾਰ ਹੀ ਨਹੀਂ ਕੁਛ ਕਰ ਰਹੀ ਤਾਂ ਕਿੱਦਾਂ ਹੋਏਗਾ?
ਅੱਛਾ ਜੀ।
ਕਿਉਂਕਿ ਜਦੋਂ ਵੀ ਕਦੇ ਸਾਡੇ ਸੀ ਐਮ ਸਾਹਿਬ ਕਦੀ ਤਾਂ ਦਿੱਲੀ ਦੌਰੇ 'ਤੇ ਹੁੰਦੇ ਨੇ, ਦਿੱਲੀ ਦੌਰੇ ਤੋਂ ਆਉਂਦੇ ਆ ਤਾਂ ਵਿਦੇਸ਼ ਦਾ ਦੌਰਾ ਹੋ ਜਾਂਦਾ।
ਜੀ। ਜੀ।
ਹੁਣ ਪੰਜਾਬ ਦੇ ਵਿੱਚ ਕਿੰਨਾ ਕੁਝ ਹੋ ਰਿਹਾ ਆ, ਹਰ ਕਦੇ ਤੀਸਰੇ ਦਿਨ ਕਦੀ ਸਾਡੇ ਰੋਡਵੇਜ਼ ਦੇ ਮੁਲਾਜ਼ਮ ਹੜਤਾਲ 'ਤੇ ਜਾ ਰਹੇ ਨੇ, ਕਦੇ ਡਾਕਟਰਸ ਜਾ ਰਹੇ ਨੇ, ਪਰ ਸਾਡੇ ਸੀ ਐਮ ਸਾਹਿਬ ਕਦੀ ਦਿੱਲੀ ਕਦੀ ਫੋਰਨ।
ਜੀ। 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 ਤੇ ਜੀ, ਕੀ ਕਹਿ ਰਹੇ ਸਟ੍ਰਾਈਕ ਤੇ?
ਸਟ੍ਰਾਈਕਾਂ ਹਰ ਚੀਜ਼ 'ਚ ਵਧੀਆਂ ਹੋਈਆਂ ਨੇ, ਕੋਈ ਡਿਪਾਰਟਮੈਂਟ ਨਹੀਂ ਜਿਹੜਾ ਕਿ ਲਗਾਤਾਰ ਕੰਮ ਕਰ ਰਿਹਾ, ਸਾਰੇ ਸਟ੍ਰਾਈਕਾਂ ਚੱਲ ਰਹੀਆਂ।
ਜੀ। ਜੀ।
ਡਾਕਟਰ ਸਟ੍ਰਾਈਕ 'ਤੇ ਨੇ, ਸਾਡੇ ਰੋਡਵੇਜ਼ ਦੇ ਮੁਲਾਜ਼ਮ ਸਟ੍ਰਾਈਕ 'ਤੇ ਨੇ, ਵੇਰਕਾ ਪਲਾਂਟ ਵਾਲੇ ਸਟ੍ਰਾਈਕ 'ਤੇ ਨੇ, ਤਹਿਸੀਲਦਾਰ ਦੇ ਆਫਿਸ ਦੇ ਸਟ੍ਰਾਈਕ 'ਤੇ ਨੇ, ਚੱਲਦੀ ਰਹਿ ਰਹੀਆਂ।
ਜੀ। ਜੀ।
ਕਦੀ ਕੋਈ ਕਿਸੇ ਦੀ ਸਟ੍ਰਾਈਕ ਹੋ ਰਹੀ ਹੈ, ਕਦੀ ਕਿਸੇ ਦੀ ਸਟ੍ਰਾਈਕ ਹੋ ਰਹੀ ਹੈ। ਇਸ ਦਾ ਖਮਿਆਜਾ ਸਾਡੀ ਆਮ ਜਨਤਾ ਨੂੰ ਭੁਗਤਣਾ ਪੈ ਰਿਹਾ।
ਪਰ ਸਰ, ਸਰਕਾਰ ਤਾਂ ਕਹਿੰਦੀ ਸੀ ਵੀ ਵੀ ਹੁਣੇ ਵੀ ਕਹਿੰਦੀ ਇਹ ਇੰਨੀਆਂ ਨੌਕਰੀਆਂ ਦੇ ਦਿੱਤੀਆਂ, ਨੋਟੀਫਿਕੇਸ਼ਨ ਜਾਰੀ ਕਰਤੇ, ਇੰਨਾ ਕੁਝ ਆਹ ਕਰਤਾ, ਉਹ ਪਲਾਂਟ ਆਪਾਂ ਲੈ ਆਉਣ ਲੱਗੇ ਹਾਂ, ਆਹ ਪਲਾਂਟ ਇੱਥੇ ਲੱਦਣ ਲੱਗੇ ਹਾਂ, ਕਬਜ਼ੇ ਅਸੀਂ ਛਡਾ ਲਏ ਆ, ਇੰਨੀ ਪੰਚਾਇਤੀ ਪੈਲੀ ਕਢਾ ਲਈ ਆ।
ਦੇਖੋ, ਇਹ ਕਹਿਣ 'ਚ ਤੇ ਕਰਨ 'ਚ ਬਹੁਤ ਫਰਕ ਆ।
ਅੱਛਾ ਜੀ।
ਕਹਿਣ ਨੂੰ ਤਾਂ ਕੁਛ ਵੀ ਕਹੀ ਜਾਣਗੇ, ਪਰ ਜਿੰਨਾ ਚਿਰ ਪ੍ਰੈਕਟੀਕਲੀ ਨਹੀਂ ਕਰਨਗੇ, ਉਹ ਕੀ ਫਾਇਦਾ?
ਅੱਛਾ ਜੀ।
ਨੌਕਰੀਆਂ ਸਿਰਫ ਕਹਿਣ ਨਾਲ ਤਾਂ ਨਹੀਂ ਦਿੱਤੀਆਂ ਜਾਣੀਆਂ, ਪਰ ਅਜੇ ਤੱਕ ਮਿਲੀਆਂ ਕਿਹਨੂੰ ਆ?
ਠੀਕ ਹੈ ਜੀ। ਅੱਛਾ ਜੀ।
ਕਿਸੇ ਵੀ ਨੂੰ ਨਹੀਂ ਨੌਕਰੀਆਂ ਮਿਲ ਰਹੀਆਂ।
ਜੀ।
ਸਾਡੀ ਆ ਕਿੰਨੇ ਨੌਜਵਾਨ ਜਿਹੜੇ ਪੜ੍ਹੇ ਲਿਖੇ ਨੇ, ਬਾਹਰ ਵੱਲ ਜਾ ਰਹੇ ਨੇ, ਵਿਦੇਸ਼ਾਂ 'ਚ ਜਾ ਰਹੇ ਨੇ।
ਜੀ। ਅਤੇ ਸਰ, ਜਿਵੇਂ ਤੁਹਾਡੀ ਸਰਕਾਰ ਦੁਆਰਾ ਕਿਹਾ ਜਾਂਦਾ ਕਿ ਦੂਜੀਆਂ ਸਰਕਾਰਾਂ ਬਾਰੇ ਵੀ ਵੀ ਇਹ ਸਰਕਾਰ ਨੇ ਬਹੁਤ ਜ਼ਿਆਦਾ ਕਰਜ਼ਾ ਚੁੱਕ ਲਿਆ ਪਿਛਲੀਆਂ ਸਰਕਾਰਾਂ ਦੇ ਨਾਲੋਂ, ਇਸ ਸੰਬੰਧੀ ਤੁਸੀਂ ਕੀ ਕਹਿਣਾ ਚਾਹੁੰਦੇ? ਕਿੱਥੋਂ ਕੁ ਤੱਕ ਸਹੀ ਲੱਗਦਾ ਤੁਹਾਨੂੰ?
ਕਰਜ਼ਾ ਵੇਖੋ ਜੀ, ਹਰ ਆਏ ਦਿਨ ਕਰਜ਼ਾ ਲੈ ਰਹੀ ਹੈ ਸਰਕਾਰ।
ਜੀ।
ਉਹਨਾਂ ਕਰਜ਼ਾ ਬਾਕੀ ਸਰਕਾਰਾਂ ਨੇ ਲਿਆ ਜਿੰਨਾ ਇਹਨਾਂ ਤਿੰਨਾਂ ਸਾਲਾਂ 'ਚ ਲੈ ਲਿਆ, ਜਿਹਦੇ ਵਿੱਚ ਕਿ ਆਪਣੇ ਮੰਤਰੀਆਂ ਨੂੰ ਗੱਡੀਆਂ ਦੇਣੀਆਂ ਨੇ ਜਾਂ ਕੋਈ ਹੋਰ ਕੋਈ ਵੀ ਆ, ਹਰ ਚੀਜ਼ 'ਚ ਕਰਜ਼ਾ ਲੈ ਰਹੇ ਆ।
ਜੀ। ਜੀ।
ਹੁਣ ਇਹ ਕਹਿ ਰਹੇ ਆ ਕਿ ਕੁਛ ਦਿਨਾਂ ਤੱਕ ਮਹਿਲਾਵਾਂ ਦੇ ਖਾਤੇ 'ਚ ਗਿਆਰਾਂ ਸੌ ਰੁਪਇਆ ਆਏਗਾ।
ਉਹ ਵਾਕਿਆ ਆਊਗਾ ਕਿ ਉਹ ਮਤਲਬ ਚੋਣਾਂ ਆਈਆਂ ਹੋਈਆਂ ਉਹਦਾ ਜੁਮਲਾ ਦਾ?
ਬਿਲਕੁਲ ਚੋਣਾਂ ਦਾ ਜੀ।
ਅੱਛਾ ਜੀ।
ਦੂਸਰੀ ਗੱਲ ਵੇਖੋ, ਸਿਰਫ ਇੱਕ ਗਿਆਰਾਂ ਸੌ ਰੁਪਇਆ ਨਹੀਂ ਆਈ ਇੱਕ।
ਉਹ ਸਰ, ਜੇ ਗਿਆਰਾਂ ਸੌ ਰੁਪਈਏ ਦੇ ਹਿਸਾਬ ਲਾ ਲਈਏ ਨਾ ਅੱਜ ਤੱਕ, ਤੇ ਛੱਤੀ ਹਜ਼ਾਰ ਰੁਪਈਆ ਇੱਕ ਲੇਡੀ ਦਾ ਬਣਦਾ ਜੀ ਹੁਣ ਤੱਕ, ਇੱਕ ਲੇਡੀ ਦਾ ਛੱਤੀ ਹਜ਼ਾਰ ਰੁਪਈਆ।
ਬਿਲਕੁਲ ਹਾਂਜੀ। ਤੇ ਜੇਕਰ ਇੰਨਾ ਪੈਸਾ ਦੇਣ ਵਾਸਤੇ ਪੈਸਾ ਹੈ ਹੀ ਨਹੀਂ ਇਹਨਾਂ ਕੋਲ, ਉਹਦੇ ਵਾਸਤੇ ਫਿਰ ਕਰਜ਼ਾ ਲੈਣਗੇ, ਕਿਉਂਕਿ ਇੱਕ ਮਹਿਲਾ ਨੂੰ ਗਿਆਰਾਂ ਸੌ ਆ ਨਾ, ਤੇ ਕਿੰਨੀਆਂ ਮਹਿਲਾਵਾਂ ਨੇ ਪੰਜਾਬ 'ਚ, ਕਿੰਨੇ ਹਜ਼ਾਰਾਂ ਕਰੋੜ ਰੁਪਇਆ ਬਣਦਾ,
ਠੀਕ ਹੈ ਜੀ। ਜੀ ਜੀ। ਮੈਂ ਤਾਂ ਮੈਂ ਤੁਹਾਨੂੰ ਦੱਸ ਤਾ ਛੱਤੀ ਹਜ਼ਾਰ ਰੁਪਈਆ ਇੱਕ ਲੇਡੀ ਦਾ ਬਣਦਾ ਜੀ ਅੱਜ ਤੱਕ, ਬਾਕੀ ਹਿਸਾਬ ਲਾ ਲਓ।
ਕਿੰਨੇ ਕਰੋੜਾਂ ਰੁਪਇਆ ਬਣੇਗਾ।
ਜੀ।
ਇੰਨਾ ਇਹਨਾਂ ਕੋਲ ਹੈ ਹੀ ਨਹੀਂ, ਫਿਰ ਕਰਜ਼ਾ ਲੈਣਗੇ ਜਿਹਦਾ ਭਾਰ ਕੀ ਪੰਜਾਬ 'ਤੇ ਪਏਗਾ।
ਅਤੇ ਸਰ, ਜਿਹੜੀ ਸਿਕਿਉਰਿਟੀ ਬਾਰੇ ਤੁਸੀਂ ਗੱਲ ਕਰ ਰਹੇ ਸੀ, ਮਾਨ ਸਾਹਿਬ ਕਹਿੰਦੇ ਹੁੰਦੇ ਸੀ ਵੀ ਮੈਂ ਉਹ ਦਿਨ ਵੇਖਣਾ ਚਾਹੁੰਦਾ ਕਿ ਇੱਕ ਸੀ ਐਮ ਵੀ ਨਾ ਸਿਲੰਡਰ ਲੈਣ ਜਾਵੇ ਅਤੇ ਉਹ ਲਾਈਨ 'ਚ ਲੱਗ ਕੇ ਸਿਲੰਡਰ ਲਵੇ, ਸਿਕਿਉਰਿਟੀ ਨਹੀਂ ਹੋਊਗੀ।
ਵੇਖੋ ਜੀ, ਅੱਜ ਸੀ ਐਮ ਜੇ ਫਲਾਈਓਵਰ ਦੇ ਉੱਤੋਂ ਦੀ ਵੀ ਲੰਘਣਾ ਨਾ, ਤਾਂ ਫਲਾਈਓਵਰ ਦੇ ਥੱਲੇ ਥੱਲਿਓਂ ਦੀ ਲੰਘਣ ਵਾਲਿਆਂ ਨੂੰ ਵੀ ਰੋਕ ਦਿੱਤਾ ਜਾਂਦਾ।
ਜੀ। ਠੀਕ ਹੈ ਜੀ।
ਸੀ ਐਮ ਹਜੇ ਦਸ ਕਿਲੋਮੀਟਰ ਪਿੱਛੇ ਹੁੰਦਾ ਆ, ਅੱਗੇ ਸਾਰੀ ਟ੍ਰੈਫਿਕ ਰੋਕ ਦਿੱਤੀ ਜਾਂਦੀ।